ਮੇਰਾ ਨਾਮ ਗੁਰਬਾਜ ਸਿੰਘ ਹੈ।
ਕੀ ਗੱਲ ਹੋਈ ਹੈ?
ਮੈਂ ਤੇ ਭਾਜੀ ਇੱਦਾਂ ਹੀ ਖੜਾ ਸੀਗਾ ਉੱਥੇ ਬੋਰਡਾਂ ਥੱਲੇ ਆਣ ਕੇ ਫਤਿਹਗੜ੍ਹ ਰੋਡ 'ਤੇ। ਤੇ ਮੇਰੇ ਆਣ ਕੇ ਮਗਰੋਂ ਸਾਰਿਆਂ ਬੰਦਿਆਂ ਨੇ ਮੂੰਹ ਬੰਨੇ ਸੀ ਤੇ ਮੈਂ ਅੱਗੇ ਲਾ ਕੇ ਭੱਜਿਆ ਸੀ ਤੇ ਮੈਂ ਆਪਣਾ ਬਚਾਅ ਕਰਦੇ ਮਾਰੇ ਨੇ ਦੁਕਾਨ 'ਚ ਵੜਨ ਦੀ ਕੋਸ਼ਿਸ਼ ਕੀਤੀ ਤੇ ਮੈਨੂੰ ਦੁਕਾਨ 'ਚੋਂ ਬਾਹਰ ਕੱਢਣ ਦੀ ਫਿਰ ਉਹਨਾਂ ਨੇ ਕੋਸ਼ਿਸ਼ ਕੀਤੀ। ਦੁਕਾਨ 'ਚੋਂ ਬਾਹਰ ਕੱਢ ਕੇ ਉਹਨਾਂ ਮੇਰੇ ਸਿਰ 'ਚ ਦਾਤਰ ਤੇ ਬੈਸਬਾਲ ਮਾਰੇ।
ਕਿਹਦੀ ਪਛਾਣ ਹੋਈ, ਕੌਣ ਹੈ ਉਹ?
ਪਛਾਣ ਤੇ ਭਾਜੀ ਇੱਕ ਭੋਲਾ ਹੀ ਰੋਖਿਆਂ ਵਾਲਾ, ਬਸ ਮੈਨੂੰ ਉਹਦੀ ਪਛਾਣ ਹੈ।
ਕੀ ਕੋਈ ਰੰਜਿਸ਼ ਹੀ ਚੱਲਦੀ ਤੁਹਾਡੇ, ਕੀ ਚੱਕਰ ਹੈ?
ਮੈਨੂੰ ਭਾਜੀ ਬਹਿ ਕੇ ਗੱਲ ਕਰਦੇ, ਮੈਂ ਸਾਰਾ ਕੁਝ ਦੱਸਣ ਨੂੰ ਤਿਆਰ ਸੀਗਾ।
ਨਹੀਂ, ਕੀ ਕੋਈ ਤੁਹਾਡਾ ਮਸਲਾ, ਕਿਹੜੀ ਗੱਲੋਂ ਹੋਈ ਲੜਾਈ, ਕੀ ਗੱਲ, ਕਿਹੜੀ ਗੱਲੋਂ ਮਾਰ?
ਮਸਲਾ ਭਾਜੀ ਮੈਨੂੰ ਆਪ ਨਹੀਂ ਇਹ ਚੀਜ਼ ਦਾ ਪਤਾ ਵੀ ਮੈਨੂੰ ਕਿਉਂ ਜਾਂ ਉਹਨਾਂ ਨੂੰ ਜਾਂ ਪਤਾ ਲੱਗਾ ਸਮਝੀ ਚੀਜ਼ ਦੀ। ਮੈਨੂੰ ਪਤਾ ਅੱਧਾ ਹੁੰਦਾ ਤੇ ਮੈਂ ਦੱਸਦਾ ਸਾਰਾ ਕੁਛ ਉਹਨਾਂ ਨੂੰ, ਜਾਂ ਮੇਰੀ ਆਪ ਕੋਈ ਗਲਤੀ ਹੁੰਦੀ, ਮੈਂ ਸਾਰਾ ਆਪ ਦੱਸਦਾ ਵੀ ਮੇਰੀ ਗਲਤੀ ਹੈ ਇੱਥੇ।
ਕੀ ਮੰਗ ਕਰਦੇ ਹੁਣ?
ਮੈਂ ਮੰਗ ਕਰਦਾ ਕਿ ਇਹਨਾਂ 'ਤੇ ਪਰਚੇ ਹੋਣੇ ਚਾਹੀਦੇ ਨੇ।
ਅੱਜ ਜਿਹੜਾ ਇੱਕ ਵਿਅਕਤੀ ਨੂੰ, ਨੌਜਵਾਨ ਨੂੰ ਜਿਹੜਾ ਦਾਤਰਾ ਮਾਰ ਗਏ ਆ, ਹਸਪਤਾਲ ਦਾਖਲ ਕਰਾਇਆ।
ਇਹ ਗੁਰਬਾਜ ਸਿੰਘ ਸਨ ਉਹ ਸ਼ਮਸ਼ੇਰ ਸਿੰਘ ਵਾਸੀ ਲੱਖੂਵਾਲ ਦਾ ਮੁੰਡਾ ਸੀ। ਕੱਲ ਸ਼ਾਮੀ ਕਿਤੇ ਇੱਥੇ ਬਾਜ਼ਾਰ 'ਚ ਤੁਰਿਆ ਆਉਂਦਾ ਸੀ ਤੇ ਇਹਨੂੰ ਭੋਲਾ ਸਿੰਘ ਕੋਈ ਰੋਕਿਆ ਦਾ, ਉਹਦੇ ਨਾਲ ਚਾਰ ਪੰਜ ਮੁੰਡੇ ਹੋ ਰਹੇ, ਉਹਨਾਂ ਨੇ ਸੱਟਾਂ ਮਾਰੀਆਂ ਨੇ ਤੇ ਇਹ ਹਸਪਤਾਲ ਦਾਖਲ ਹੈ ਹੁਣ। ਇਹਦੀ MLR ਦੇ ਮੁਤਾਬਕ ਜਿਹੜੇ ਬੰਦੇ ਦੋਸ਼ੀ ਆ, ਉਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਊ।